ਅੱਜ ਇਸ ਘਟਨਾ ਬਾਰੇ ਗੱਲਬਾਤ ਕਰਨ ਲੱਗੇ ਹਾਂ। ਹਰਿਆਣੇ ਦਾ ਜ਼ਿਲ੍ਹਾ ਰੋਹਤਕ, ਰੋਹਤਕ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਹੁੰਦਾ, ਪ੍ਰਦੀਪ ਮਲਿਕ ਉਰਫ ਬਬਲੂ ਪਹਿਲਵਾਨ, ਜਿਹਦਾ ਕਿ ਪ੍ਰਾਪਰਟੀ ਦਾ ਬਿਜ਼ਨਸ ਹੁੰਦਾ। ਪਰਿਵਾਰ ਦੇ ਵਿੱਚ ਉਹਨਾਂ ਦੀ ਪਤਨੀ ਬਬਲੀ, ਬਬਲੂ ਪਹਿਲਵਾਨ ਦੀ ਉਮਰ ਹੁੰਦੀ ਹੈ 45 ਸਾਲ ਤੇ ਜਿਹੜੀ ਪਤਨੀ ਹੁੰਦੀ ਹੈ ਉਹਦੀ ਉਮਰ ਹੁੰਦੀ ਹੈ 40 ਸਾਲ। ਇੱਕ ਉਹਨਾਂ ਦੀ ਬੇਟੀ ਤਮੰਨਾ, ਜਿਹਦੀ ਉਮਰ 17 ਸਾਲ ਤੇ ਬੇਟਾ ਅਭਿਸ਼ੇਕ, ਜਿਹਦੀ ਉਮਰ 20 ਸਾਲ। ਤੇ ਉਸੇ ਘਰ ਦੇ ਵਿੱਚ ਆਈ ਹੁੰਦੀ ਹੈ ਉਹਦੀ ਸੱਸ ਬਬਲੂ ਪਹਿਲਵਾਨ ਦੀ, ਰੋਸ਼ਨੀ ਦੇਵੀ। ਤੇ ਇਹ ਪਰਿਵਾਰ ਰਹਿੰਦਾ ਹੁੰਦਾ। 27 ਅਗਸਤ 2021 ਨੂੰ ਜਿਹੜਾ ਅਭਿਸ਼ੇਕ ਸ਼ਰਮਾ, ਉਹ ਸਵੇਰੇ ਆਪਣੇ ਘਰੋਂ ਜਾਂਦਾ ਆਪਣੇ ਦੋਸਤਾਂ ਦੇ ਨਾਲ ਪਾਰਟੀ ਕਰਨ ਤੇ ਕਰੀਬ 12-1 ਵਜੇ ਉਹ ਫੋਨ ਕਰਦਾ। ਘਰ ਦੇ ਵਿੱਚ ਉਹ ਆਪਣੇ ਜਦੋਂ ਪਿਓ ਨੂੰ ਫੋਨ ਕਰਦਾ ਤਾਂ ਉਦੋਂ ਫੋਨ ਨਹੀਂ ਚੱਕਿਆ ਜਾਂਦਾ। ਉਸ ਤੋਂ ਬਾਅਦ ਉਹ ਆਪਣੀ ਮਾਂ ਨੂੰ ਵੀ ਫੋਨ ਕਰਦਾ, ਆਪਣੀ ਭੈਣ ਨੂੰ ਵੀ ਫੋਨ ਕਰਦਾ, ਪਰ ਕਿਸੇ ਵੱਲੋਂ ਵੀ ਫੋਨ ਰਿਸੀਵ ਨਹੀਂ ਕੀਤਾ ਜਾਂਦਾ। ਹੁਣ ਜਦੋਂ ਫੋਨ ਰਿਸੀਵ ਨਹੀਂ ਕੀਤਾ ਜਾਂਦਾ, ਉਹ ਨੇੜੇ ਰਹਿੰਦੇ ਹੀ ਆਪਣੇ ਮਾਮੇ ਨੂੰ ਫੋਨ ਕਰਦਾ ਵੀ ਕੋਈ ਵੀ ਫੋਨ ਨਹੀਂ ਚੱਕ ਰਿਹਾ, ਤੁਸੀਂ ਜਾ ਕੇ ਮਾੜਾ ਜਿਹਾ ਦੇਖੋ। ਅਭਿਸ਼ੇਕ ਮਲਿਕ ਜਿਹੜਾ ਹੁੰਦਾ, ਉਹ ਵੀ ਆਪਣੇ ਘਰ ਵੱਲ ਨੂੰ ਨਿਕਲਦਾ ਵੀ ਕੋਈ ਵੀ ਫੋਨ ਕਿਉਂ ਨਹੀਂ ਚੱਕ ਰਿਹਾ। ਜਦੋਂ ਘਰ ਪਹੁੰਚਦਾ ਤਾਂ ਜਾ ਕੇ ਦੇਖਦਾ ਵੀ ਉਹਦੇ ਘਰ ਦੇ ਬਾਹਰ ਲੌਕ ਲੱਗਿਆ ਹੁੰਦਾ। ਉਹ ਹੈਰਾਨ ਹੁੰਦਾ ਤੇ ਉਹਨੂੰ ਘਬਰਾਹਟ ਵੀ ਹੁੰਦੀ ਹੈ ਵੀ ਸਾਡੇ ਘਰ ਦੇ ਵਿੱਚੋਂ ਕਿਸੇ ਦਾ ਵੀ ਬਾਹਰ ਜਾਣ ਦੀ ਕੋਈ ਪਲਾਨਿੰਗ ਨਹੀਂ ਸੀ ਤੇ ਪੂਰੇ ਪਰਿਵਾਰ ਦੀ ਤਾਂ ਬਿਲਕੁਲ ਵੀ ਨਹੀਂ। ਉਹ ਫੇਰ ਦੁਬਾਰਾ ਫੋਨ ਕੀਤੇ ਜਾਂਦੇ ਨੇ, ਉਹਦਾ ਮਾਮਾ ਵੀ ਉੱਥੇ ਪਹੁੰਚਦਾ, ਪਰ ਕਿਸੇ ਵੱਲੋਂ ਵੀ ਫੋਨ ਨਹੀਂ ਚੱਕਿਆ ਜਾਂਦਾ। ਆਂਢੀ ਗੁਆਂਢੀ ਇਕੱਠੇ ਹੁੰਦੇ ਨੇ। ਹੁਣ ਲੌਕ ਲੱਗਿਆ ਹੁੰਦਾ, ਫਿਰ ਉਸ ਤੋਂ ਬਾਅਦ ਕੀ ਕਰਦਾ ਅਭਿਸ਼ੇਕ ਮਲਿਕ ਜਿਹੜਾ ਹੁੰਦਾ, ਉਹ ਕੰਧ ਟੱਪ ਕੇ ਘਰ ਦੇ ਵਿੱਚ ਦਾਖਲ ਹੁੰਦਾ। ਜਿਵੇਂ ਹੀ ਦਾਖਲ ਹੁੰਦਾ, ਉਹਦੀਆਂ ਚੀਕਾਂ ਨਿਕਲ ਜਾਂਦੀਆਂ ਨੇ। ਉਹਦੀ ਚੀਕ ਪੁਕਾਰ ਸੁਣ ਕੇ ਲੋਕ ਵੀ ਕੰਧ ਟੱਪ ਕੇ ਘਰ ਦੇ ਵਿੱਚ ਦਾਖਲ ਹੁੰਦੇ ਨੇ। ਘਰ ਦੇ ਵਿੱਚ ਖੂਨ ਹੀ ਖੂਨ ਹੁੰਦਾ, ਅੰਦਰੋਂ ਖੂਨ ਬਾਹਰ ਆ ਰਿਹਾ ਹੁੰਦਾ। ਹੁਣ ਜਦੋਂ ਅੰਦਰ ਲੋਕ ਦਾਖਲ ਹੁੰਦੇ ਨੇ ਤਾਂ ਇੱਕ ਕਮਰੇ ਦੇ ਵਿੱਚ ਜਦੋਂ ਖੂਨ ਬਾਹਰ ਆਉਂਦਾ ਹੁੰਦਾ, ਉਹ ਕਮਰੇ ਦਾ ਜਦੋਂ ਲੌਕ ਖੋਲ੍ਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਲੌਕ ਬੰਦ ਹੁੰਦਾ। ਉਹ ਦਰਵਾਜ਼ਾ ਤੋੜਿਆ ਜਾਂਦਾ। ਤੋੜ ਕੇ ਜਦੋਂ ਅੰਦਰ ਦੇਖਿਆ ਜਾਂਦਾ ਤਾਂ ਉੱਥੇ ਬਬਲੂ ਪਹਿਲਵਾਨ ਦੀ ਲਾਸ਼ ਪਈ ਹੁੰਦੀ ਹੈ। ਉਹਦੇ ਸਿਰ ਦੇ ਵਿੱਚ ਦੇਖਣ ਤੇ ਪਤਾ ਲੱਗਦਾ ਵੀ ਤਿੰਨ ਗੋਲੀਆਂ ਮਾਰੀਆਂ ਜਾਂਦੀਆਂ ਨੇ। ਉਸ ਤੋਂ ਬਾਅਦ ਦੂਜੇ ਪਰਿਵਾਰ ਦੀ ਭਾਲ ਕੀਤੀ ਜਾਂਦੀ ਹੈ। ਜਦੋਂ ਉੱਪਰ ਦੀ ਮੰਜ਼ਿਲ ਤੇ ਜਾਇਆ ਜਾਂਦਾ ਤਾਂ ਉੱਥੇ ਉਹ ਵੀ ਦਰਵਾਜ਼ਾ ਬੰਦ ਹੁੰਦਾ, ਫਿਰ ਉਹਨੂੰ ਤੋੜਿਆ ਜਾਂਦਾ ਤੇ ਜਦੋਂ ਉਹਦੇ ਅੰਦਰ ਦਾਖਲ ਹੁੰਦੇ ਨੇ ਤਾਂ ਉਹਦੀ ਭੈਣ, ਉਹਦੀ ਮਾਂ ਤੇ ਉਹਦੀ ਨਾਨੀ ਨੂੰ ਵੀ ਗੋਲੀਆਂ ਮਾਰੀਆਂ ਗਈਆਂ ਹੁੰਦੀਆਂ ਨੇ। ਹੁਣ ਕਿਸੇ ਵੱਲੋਂ ਪੁਲਿਸ ਨੂੰ ਫੋਨ ਕੀਤਾ ਜਾਂਦਾ, ਮੌਕੇ ਤੇ ਪੁਲਿਸ ਪਹੁੰਚਦੀ ਹੈ। ਹੁਣ ਇੱਕ ਘਰ ਦੇ ਵਿੱਚ ਚਾਰ ਕਤਲਾਂ ਦੀ ਜਦੋਂ ਗੱਲ ਪੁਲਿਸ ਸੁਣਦੀ ਹੈ ਤਾਂ ਉੱਥੇ ਵੱਡੇ ਅਧਿਕਾਰੀ ਵੀ ਪਹੁੰਚਦੇ ਨੇ, ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲਿਆ ਜਾਂਦਾ ਹੈ ਤੇ ਪੁਲਿਸ ਜਦੋਂ ਲਾਸ਼ਾਂ ਨੂੰ ਦੇਖਦੀ ਹੈ ਤਾਂ ਪਤਾ ਲੱਗਦਾ ਹੈ ਵੀ ਜਿਹੜੀ ਤਮੰਨਾ ਹੈ, ਬਬਲੂ ਪਹਿਲਵਾਨ ਦੀ ਲੜਕੀ, ਉਹਦੀ ਹਜੇ ਸਾਹ ਚੱਲਦੇ ਹੁੰਦੇ ਨੇ, ਉਹ ਜਿਉਂਦੀ ਹੁੰਦੀ ਹੈ। ਪੁਲਿਸ ਉਹਨੂੰ ਫਟਾਫਟ ਪੀਜੀਆਈ ਰੈਫਰ ਕਰਦੀ ਹੈ ਰੋਹਤਕ। ਉਹਦਾ ਉੱਥੇ ਇਲਾਜ ਸ਼ੁਰੂ ਹੁੰਦਾ ਤੇ ਬਾਕੀ ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜਿਆ ਜਾਂਦਾ ਹੈ। ਹੁਣ ਉੱਥੇ ਫੋਰੈਂਸਿਕ ਟੀਮਾਂ ਵੀ ਪਹੁੰਚਦੀਆਂ ਨੇ, ਉੱਥੋਂ ਸੈਂਪਲ ਕਲੈਕਟ ਕੀਤੇ ਜਾਂਦੇ ਨੇ, ਬੜੀ ਬਰੀਕੀ ਨਾਲ ਜਾਂਚ ਕੀਤੀ ਜਾਂਦੀ ਹੈ ਵੀ ਕਿਸੇ ਤਰੀਕੇ ਕੋਈ ਸਬੂਤ ਮਿਲ ਸਕੇ, ਪਰ ਉੱਥੋਂ ਪੁਲਿਸ ਨੂੰ ਕੋਈ ਵੀ ਸਬੂਤ ਨਹੀਂ ਮਿਲਦਾ। ਹੁਣ ਪੁਲਿਸ ਵਾਲੇ ਹੈਰਾਨ ਹੁੰਦੇ ਨੇ। ਜਦੋਂ ਪੁਲਿਸ ਦੀ ਇਨਵੈਸਟੀਗੇਸ਼ਨ ਚੱਲਦੀ ਹੈ, ਉਹਨਾਂ ਦੀ ਮੀਟਿੰਗ ਦੇ ਵਿੱਚ ਇੱਕ ਗੱਲ ਉੱਠਦੀ ਹੈ ਵੀ ਇਸ ਤਰੀਕੇ ਦੇ ਨਾਲ ਮਾਰਿਆ ਗਿਆ, ਜਾਂ ਤਾਂ ਕੋਈ ਬਹੁਤ ਗਹਿਰੀ ਦੁਸ਼ਮਣੀ ਸੀ, ਕਿਉਂਕਿ ਦੇਖਣ ਤੇ ਲੱਗਦਾ ਸੀ ਵੀ ਜਿਹੜੀਆਂ ਗੋਲੀਆਂ ਨੇ ਬਹੁਤ ਨੇੜਿਓਂ ਮਾਰੀਆਂ ਗਈਆਂ ਹੁੰਦੀਆਂ ਨੇ, ਤੇ ਜੇ ਦੁਸ਼ਮਣੀ ਸੀ ਤੇ ਫਿਰ ਸਾਰੇ ਪਰਿਵਾਰ ਨੂੰ ਕਿਉਂ ਮਾਰਿਆ, ਤੇ ਜੇ ਕੋਈ ਬਹੁਤ ਗਹਿਰੀ ਦੁਸ਼ਮਣੀ ਸੀ ਫਿਰ ਮੁੰਡਾ ਕਿਵੇਂ ਬਚਿਆ? ਹੁਣ ਸਭ ਤੋਂ ਪਹਿਲਾਂ ਪੁਲਿਸ ਇਹ ਭਾਲ ਕਰਦੀ ਹੈ, ਇਹ ਕੋਸ਼ਿਸ਼ ਕਰਦੀ ਹੈ ਵੀ ਇਹਦੀ ਕਿਸੇ ਨਾਲ ਕੋਈ ਦੁਸ਼ਮਣੀ ਹੋਵੇ, ਉਹ ਪਤਾ ਕੀਤਾ ਜਾ ਸਕੇ। ਬਬਲੂ ਪਹਿਲਵਾਨ ਪ੍ਰਾਪਰਟੀ ਦਾ ਕੰਮ ਕਰਦਾ ਹੁੰਦਾ, ਪ੍ਰਾਪਰਟੀ ਦਾ ਬਿਜ਼ਨਸ ਇਹਦਾ ਬਹੁਤ ਵਧੀਆ ਚੱਲਦਾ ਹੁੰਦਾ। ਤਾਂ ਇਹ ਆਪਣੀ ਜਿਹੜੇ ਬਿਜ਼ਨਸ ਹੁੰਦਾ ਆਪਣੇ ਭਰਾ ਤੇ ਸਾਲੇ ਨਾਲ ਮਿਲ ਕੇ ਕਰਦਾ। ਉਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਉਹਨਾਂ ਦਾ ਕਹਿਣਾ ਹੁੰਦਾ ਵੀ ਐਸੀ ਕਿਸੇ ਦੇ ਨਾਲ ਕੋਈ ਵੀ ਦੁਸ਼ਮਣੀ ਨਹੀਂ ਵੀ ਕੋਈ ਸਾਰੇ ਪਰਿਵਾਰ ਨੂੰ ਖਤਮ ਕਰ ਦੇ ਜਾਂ ਕਿਸੇ ਨੂੰ ਮਾਰ ਦੇ, ਵੀ ਐਸਾ ਕੋਈ ਸਾਨੂੰ ਤਾਂ ਸਾਡੀ ਨਜ਼ਰ ਦੇ ਵਿੱਚ ਤਾਂ ਹੈ ਨਹੀਂ। ਹੁਣ ਪੁਲਿਸ ਆਪਣੇ ਹਿਸਾਬ ਨਾਲ ਵੀ ਤਹਿਕੀਕਾਤ ਕਰਦੀ ਹੈ ਵੀ ਪੁਲਿਸ ਨੂੰ ਐਸਾ ਕੋਈ ਵੀ ਸੁਰਾਖ ਨਹੀਂ ਮਿਲਦਾ ਜਿਹੜੀ ਕਿ ਐਡੀ ਵੱਡੀ ਕਿਸੇ ਨਾਲ ਦੁਸ਼ਮਣੀ ਹੋਵੇ ਉਹ ਖਤਮ ਕਰ ਦੇ। ਹੁਣ ਪੁਲਿਸ ਦੇ ਦਿਮਾਗ ਦੇ ਵਿੱਚ ਇਹ ਵੀ ਸੀ ਵੀ ਇੱਕ ਬੰਦੇ ਨੂੰ ਛੱਡ ਕੇ ਬਾਕੀ ਸਾਰਾ ਪਰਿਵਾਰ ਜਿਹੜਾ ਉਹ ਖਤਮ ਹੋ ਜਾਂਦਾ। ਹੁਣ ਪੁਲਿਸ ਜਦੋਂ ਪੂਰੀ ਇਨਵੈਸਟੀਗੇਸ਼ਨ ਕਰਦੀ ਹੈ ਤਾਂ ਪਤਾ ਲੱਗਦਾ ਜਿਹੜਾ ਬਬਲੂ ਪਹਿਲਵਾਨ ਹੁੰਦਾ ਉਹਨੇ ਪ੍ਰਾਪਰਟੀ ਦੇ ਬਿਜ਼ਨਸ ਦੇ ਵਿੱਚੋਂ 50 ਤੋਂ 60 ਕਰੋੜ ਦੀ ਪ੍ਰਾਪਰਟੀ ਬਣਾਈ ਹੁੰਦੀ ਹੈ। ਘਰ ਦੇ ਵਿੱਚ ਖੁਸ਼ਹਾਲੀ ਹੁੰਦੀ ਹੈ, ਪੈਸਾ ਹੁੰਦਾ, ਸਭ ਕੁਝ ਹੁੰਦਾ। ਬਬਲੂ ਪਹਿਲਵਾਨ ਆਪਣੇ ਪਰਿਵਾਰ ਨੂੰ ਬਹੁਤ ਪਿਆਰ ਕਰਦਾ ਹੁੰਦਾ। ਇੱਕੋ ਇੱਕ ਉਹਦਾ ਬੇਟਾ ਹੁੰਦਾ ਅਭਿਸ਼ੇਕ, ਤੇ ਅਭਿਸ਼ੇਕ ਨੂੰ ਉਹਨੇ ਹੋਂਡਾ ਸਿਟੀ ਕਾਰ ਦਿੱਤੀ ਹੁੰਦੀ ਹੈ ਤੇ ਅਭਿਸ਼ੇਕ ਨੂੰ ਖੁੱਲਾ ਖਰਚਾ ਦਿੱਤਾ ਜਾਂਦਾ ਵੀ ਇਹਨੂੰ ਕਿਸੇ ਚੀਜ਼ ਦੀ ਕੋਈ ਕਮੀ ਨਾ ਆਵੇ। ਹਾਲਾਂਕਿ ਆਪ ਉਹ ਸਕੂਟੀ ਤੇ ਚੱਲਦਾ ਸੀ, ਪਰ ਉਹਦਾ ਜਿਹੜਾ ਬੇਟਾ ਸੀ ਉਹ ਗੱਡੀ ਤੇ ਜਾਂਦਾ ਸੀ ਤੇ ਬੇਟੀ ਨੂੰ ਵੀ ਬਹੁਤ ਪਿਆਰ ਕਰਦਾ ਸੀ, ਪੂਰੇ ਪਰਿਵਾਰ ਨੂੰ ਪਿਆਰ ਕਰਦਾ ਸੀ। ਘਰ ਦੇ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ, ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਸੀ। ਪਰ ਇਸ ਤਰੀਕੇ ਦੇ ਨਾਲ ਜਿਹੜੇ ਹੁਣ 4 ਜੀਆਂ ਦਾ ਕਤਲ ਹੋਇਆ ਸੀ, 3 ਜੀਆਂ ਦਾ ਕਤਲ ਹੋਇਆ ਸੀ ਤੇ ਚੌਥਾ ਆਪਣੀ ਜ਼ਿੰਦਗੀ ਤੇ ਮੌਤ ਦੀ ਲੜਾਈ ਪੀਜੀਆਈ ਹਸਪੀਟਲ ਦੇ ਵਿੱਚ ਲੜਦਾ ਹੁੰਦਾ। ਪੁਲਿਸ ਦੀ ਇਨਵੈਸਟੀਗੇਸ਼ਨ ਚੱਲਦੀ ਹੈ, ਪਰ ਇਸੇ ਦੌਰਾਨ ਪਤਾ ਲੱਗਦਾ ਵੀ ਜਿਹੜੀ ਲੜਕੀ ਪੀਜੀਆਈ ਦੇ ਵਿੱਚ ਸੀ, ਉਹਦਾ ਇਲਾਜ ਚੱਲਦਾ ਸੀ, ਉਹਦੀ ਵੀ 2 ਦਿਨ ਬਾਅਦ 29 ਅਗਸਤ 2021 ਨੂੰ ਮੌਤ ਹੋ ਜਾਂਦੀ ਹੈ। ਹੁਣ ਇਹ ਗਿਣਤੀ 4 ਦੀ ਹੋ ਜਾਂਦੀ ਹੈ ਤੇ ਪਰਿਵਾਰ ਦੇ ਵਿੱਚ ਬਚਦਾ ਇਕੱਲਾ ਅਭਿਸ਼ੇਕ। ਹੁਣ ਪੁਲਿਸ ਜਦੋਂ ਸੀਸੀਟੀਵੀ ਕੈਮਰੇ ਚੈੱਕ ਕਰਦੀ ਹੈ ਤਾਂ ਪਤਾ ਲੱਗਦਾ ਵੀ ਉਸ ਦਿਨ ਨਾ ਤਾਂ ਇਹਨਾਂ ਦੇ ਘਰ ਕੋਈ ਆਇਆ ਤੇ ਨਾ ਗਿਆ। ਸਵੇਰੇ ਸਿਰਫ ਇਹਨਾਂ ਦੇ ਘਰੋਂ ਜਿਹੜਾ ਅਭਿਸ਼ੇਕ ਹੁੰਦਾ ਉਹੀ ਜਾਂਦਾ ਦਿਖਦਾ ਤੇ ਉਹ ਕਰੀਬ ਦੁਪਹਿਰੇ ਆਉਂਦਾ ਵੀ ਦਿਖਦਾ, ਉਸ ਤੋਂ ਬਾਅਦ ਫਿਰ ਜਾਂਦਾ ਦਿਖਦਾ। ਹੁਣ ਪੁਲਿਸ ਨੂੰ ਸ਼ੱਕ ਜਿਹੜਾ ਅਭਿਸ਼ੇਕ ਤੇ ਹੋਣਾ ਸ਼ੁਰੂ ਹੁੰਦਾ ਤੇ ਪੁਲਿਸ ਸਾਰਿਆਂ ਦੇ ਮੋਬਾਈਲ ਵੀ ਚੈੱਕ ਕਰਦੀ ਹੈ। ਮੋਬਾਈਲ ਜਦੋਂ ਚੈੱਕ ਕੀਤੇ ਜਾਂਦੇ ਨੇ, ਉਹਨਾਂ ਦੀ ਗੈਲਰੀ ਦੇ ਵਿੱਚ ਜਿਹੜੀ ਤਮੰਨਾ ਹੁੰਦੀ ਹੈ ਉਹਦੀ ਗੈਲਰੀ ਦੇ ਵਿੱਚ ਇੱਕ ਪਿਸਟਲ ਦੀ ਫੋਟੋ ਹੁੰਦੀ ਹੈ, ਜਿਹੜਾ 32 ਬੋਰ ਦਾ ਪਿਸਟਲ ਹੁੰਦਾ। ਹੁਣ ਸਾਰਿਆਂ ਦੇ ਮੋਬਾਈਲ ਚੈੱਕ ਕੀਤੇ ਜਾਂਦੇ ਨੇ ਤਾਂ ਸਾਰਿਆਂ ਦੇ ਮੋਬਾਈਲ ਦੇ ਵਿੱਚ ਹੀ ਉਹ 32 ਬੋਰ ਦਾ ਜਿਹੜਾ ਪਿਸਟਲ ਹੁੰਦਾ ਉਹਦੀ ਫੋਟੋ ਹੁੰਦੀ ਹੈ। ਇਧਰੋਂ ਜਦੋਂ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਹੈ, ਉਹਦੇ ਵਿੱਚ ਵੀ ਪਤਾ ਲੱਗਦਾ ਵੀ 32 ਬੋਰ ਦੇ ਰਿਵਾਲਵਰ ਦੇ ਨਾਲ ਇਹਨਾਂ ਦੇ ਸਿਰ ਦੇ ਵਿੱਚ ਗੋਲੀ ਮਾਰੀ ਗਈ ਹੈ ਤੇ ਜਿਹੜਾ ਬਬਲੂ ਪਹਿਲਵਾਨ ਹੁੰਦਾ ਉਹਦੇ ਸਿਰ ਦੇ ਵਿੱਚ 3 ਗੋਲੀਆਂ ਮਾਰੀਆਂ ਗਈਆਂ ਨੇ। ਜਿਹੜੀ ਰੋਸ਼ਨੀ ਹੁੰਦੀ ਹੈ ਬਬਲੂ ਦੀ ਸੱਸ, ਉਹਦੇ ਸਿਰ ਦੇ ਵਿੱਚ 2 ਤੇ ਮਾਵਾਂ ਧੀਆਂ ਦੇ ਸਿਰ ਦੇ ਵਿੱਚ ਇੱਕ ਇੱਕ ਗੋਲੀ ਮਾਰੀ ਗਈ ਸੀ। ਹੁਣ ਇਹ ਸਾਰਾ ਕੁਝ ਪਤਾ ਲੱਗਦਾ, ਫਿਰ ਪੁਲਿਸ ਅਭਿਸ਼ੇਕ ਤੋਂ ਪੁੱਛਗਿੱਛ ਕਰਦੀ ਹੈ ਤੇ ਜਦੋਂ ਅਭਿਸ਼ੇਕ ਤੋਂ ਪੁੱਛਿਆ ਜਾਂਦਾ ਉਹਦੇ ਆਉਣ ਦਾ ਟਾਈਮ, ਜਾਣ ਦਾ ਟਾਈਮ, ਤਾਂ ਉਦੋਂ ਕਦੇ ਟਾਈਮ ਕੋਈ ਦੱਸਦਾ, ਕਦੇ ਕੋਈ। ਕਹਿਣ ਦਾ ਮਤਲਬ ਵੀ ਉਹ ਤੋਂ ਇੱਕ ਸਹੀ ਟਾਈਮ ਨਹੀਂ ਦੱਸਿਆ ਜਾਂਦਾ। ਤੇ ਜਦੋਂ ਪੁਲਿਸ ਹੋਰ ਵੀ ਇਨਵੈਸਟੀਗੇਸ਼ਨ ਕਰਦੀ ਹੈ, ਉਹਦੇ ਤੋਂ ਕੋਈ ਸੰਤੁਸ਼ਟੀਜਨਕ ਜਵਾਬ ਨਹੀਂ ਦਿੱਤਾ ਜਾਂਦਾ। ਤੇ ਉਹ ਤੋਂ ਪਰਿਵਾਰ ਦੇ ਨਾਲ ਜਿਹੜਾ ਉਹਦਾ ਵਿਵਹਾਰ ਹੁੰਦਾ, ਉਹਦੇ ਬਾਰੇ ਪੁੱਛਿਆ ਜਾਂਦਾ ਤੇ ਉਹਦਾ ਵੀ ਕੋਈ ਸਹੀ ਸਹੀ ਜਵਾਬ ਉਹ ਤੋਂ ਨਹੀਂ ਦਿੱਤਾ ਜਾਂਦਾ। ਤੇ ਪੁਲਿਸ ਆਪਣੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਪਤਾ ਕਰ ਚੁੱਕੀ ਹੁੰਦੀ ਹੈ ਵੀ ਇਹਦੇ ਪਰਿਵਾਰ ਦੇ ਨਾਲ ਜਿਹੜੇ ਸਬੰਧ ਸੀ, ਕੋਈ ਬਹੁਤੇ ਵਧੀਆ ਨਹੀਂ ਸੀ ਤੇ ਇਹਨਾਂ ਦੀ ਕਾਫੀ ਦਿਨਾਂ ਤੋਂ ਲੜਾਈ ਚੱਲਦੀ ਹੁੰਦੀ ਹੈ। ਤੇ ਇਹ ਵੀ ਪੁਲਿਸ ਨੂੰ ਪਤਾ ਲੱਗਦਾ ਵੀ ਜਿਹੜੀ ਅਭਿਸ਼ੇਕ ਦੀ ਨਾਨੀ ਸੀ, ਉਹ ਵੀ ਇਹਨੂੰ ਸਮਝਾਉਣ ਦੇ ਵਾਸਤੇ ਹੀ ਇਸ ਘਰ ਦੇ ਵਿੱਚ ਆਈ ਹੋਈ ਸੀ। ਹੁਣ ਜਦੋਂ ਪੁਲਿਸ ਨੂੰ ਇਹ ਗੱਲਾਂ ਦਾ ਪਤਾ ਲੱਗਦਾ ਤਾਂ ਪੁਲਿਸ ਅਭਿਸ਼ੇਕ ਤੋਂ ਫਿਰ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ। ਤੇ ਪੁਲਿਸ ਜਦੋਂ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ, ਫਿਰ ਗੂੰਗੇ ਵੀ ਬੋਲਦੇ ਨੇ ਤੇ ਫਿਰ ਅਭਿਸ਼ੇਕ ਵੀ ਬੋਲਦਾ। ਤੇ ਜਦੋਂ ਅਭਿਸ਼ੇਕ ਬੋਲਦਾ, ਪੂਰਾ ਰੋਹਤਕ ਜ਼ਿਲ੍ਹਾ ਹੈਰਾਨ ਰਹਿ ਜਾਂਦਾ। ਜਿਹੜੀ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ, ਜਿਹੜਾ ਬਬਲੂ ਪਹਿਲਵਾਨ ਹੁੰਦਾ, ਪੈਸੇ ਦੀ ਕੋਈ ਕਮੀ ਨਹੀਂ ਹੁੰਦੀ, ਬਿਜ਼ਨਸ ਬਹੁਤ ਵਧੀਆ ਚੱਲਦਾ ਹੁੰਦਾ ਤੇ ਆਪਣੇ ਪਰਿਵਾਰ ਨੂੰ ਬਹੁਤ ਪਿਆਰ ਕਰਦਾ ਹੁੰਦਾ, ਪਰਿਵਾਰ ਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਛੱਡੀ ਹੁੰਦੀ ਤੇ ਖਾਸ ਕਰ ਬੱਚਿਆਂ ਨੂੰ ਤਾਂ ਬਿਲਕੁਲ ਹੀ ਨਹੀਂ। ਤੇ ਇਸ ਵਾਰਦਾਤ ਤੋਂ ਕਰੀਬ 4 ਸਾਲ ਪਹਿਲਾਂ ਬਬਲੂ ਆਪਣੇ ਬੇਟੇ ਅਭਿਸ਼ੇਕ ਨੂੰ ਦਿੱਲੀ ਭੇਜਦਾ ਕੇਬਨ ਕਰੂ ਦਾ ਕੋਰਸ ਕਰਨ ਵਾਸਤੇ। ਉੱਥੇ ਜਿੱਥੋਂ ਜਾ ਕੇ ਰਹਿੰਦੇ ਨੇ, ਇੱਕੋ ਹੀ ਕਮਰੇ ਦੇ ਵਿੱਚ 4 ਜਣੇ ਜਿਹੜੇ ਰਹਿੰਦੇ ਹੁੰਦੇ ਨੇ, 4 ਮੁੰਡੇ ਹੁੰਦੇ ਨੇ। ਉੱਥੇ ਹੀ ਇਹਦੀ ਜਿਹੜੀ ਦੋਸਤੀ ਹੈ ਇੱਕ ਮੁੰਡੇ ਦੇ ਨਾਲ ਹੁੰਦੀ ਹੈ, ਜਿਹੜਾ ਕਿ ਉੱਤਰਾਖੰਡ ਦਾ ਰਹਿਣ ਵਾਲਾ ਹੁੰਦਾ, ਉਹਦੇ ਨਾਲ ਦੋਸਤੀ ਹੁੰਦੀ ਹੈ ਤੇ ਇਹਨਾਂ ਦੋਨਾਂ ਦੇ ਆਪਸ ਦੇ ਵਿੱਚ ਨਜਾਇਜ਼ ਸੰਬੰਧ ਵੀ ਬਣਦੇ ਨੇ। ਕਹਿਣ ਦਾ ਮਤਲਬ ਜਿਹੜਾ ਅਭਿਸ਼ੇਕ ਹੁੰਦਾ ਸਮਲਿੰਗੀ ਹੁੰਦਾ। ਉਸ ਤੋਂ ਬਾਅਦ ਇਹਨਾਂ ਦੇ ਰਿਲੇਸ਼ਨ ਲਗਾਤਾਰ ਚੱਲਦਾ ਰਹਿੰਦਾ। ਇਹ 4 ਸਾਲ ਤੱਕ ਰਿਲੇਸ਼ਨ ਚੱਲਦਾ। ਉਹ ਲੜਕੇ ਨੂੰ ਅਭਿਸ਼ੇਕ ਆਪਣੇ ਘਰ ਵੀ ਲੈ ਕੇ ਆਉਂਦਾ, ਘਰ 10-10 ਦਿਨ ਇਹਦੇ ਨਾਲ ਰਹਿੰਦਾ ਤੇ ਘਰ ਦੇ ਵਿੱਚ ਵੀ ਇਹਨਾਂ ਦਾ ਸਾਰਾ ਕੁਝ ਕਮਰੇ ਆਪਣੇ ਦੇ ਵਿੱਚ ਚੱਲਦਾ। ਹੁਣ ਜਦੋਂ ਸਾਰਾ ਕੁਝ ਚੱਲਦਾ ਹੁੰਦਾ, ਇੱਕ ਦਿਨ ਇਹਦੀ ਭੈਣ ਤਮੰਨਾ ਨੂੰ ਇਹਨਾਂ ਦੀਆਂ ਹਰਕਤਾਂ ਬਾਰੇ ਪਤਾ ਲੱਗਦਾ। ਜਦੋਂ ਹਰਕਤਾਂ ਬਾਰੇ ਪਤਾ ਲੱਗਦਾ, ਉਹ ਹਾਲਾਂਕਿ ਪਰਿਵਾਰ ਨੂੰ ਕੁਝ ਨਹੀਂ ਦੱਸਦੀ, ਆਪਣੇ ਭਰਾ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਹੈ, ਪਰ ਜਿਹੜਾ ਅਭਿਸ਼ੇਕ ਹੁੰਦਾ ਇਹ ਰਿਲੇਸ਼ਨ ਦੇ ਵਿੱਚ ਇਹਨਾਂ ਅੱਗੇ ਲੰਘ ਜਾਂਦਾ। ਹੁਣ ਉਹ ਆਪਣੇ ਪਾਰਟਨਰ ਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ। ਉਹਦੇ ਨਾਲ ਵਿਆਹ ਕਰਾਉਣ ਲਈ ਘਰੋਂ ਪੈਸੇ ਮੰਗਦਾ ਆਪਣਾ ਜੈਂਡਰ ਚੇਂਜ ਕਰਾਉਣ ਲਈ, ਕਿਉਂਕਿ ਸਾਰਾ ਪਤਾ ਕਰ ਲੈਂਦਾ ਵੀ ਕਿੰਨਾ ਪੈਸਾ ਲੱਗੇਗਾ, ਕੀ ਹੋਏਗਾ। ਉਹਦੇ ਨਾਲ ਵਿਆਹ ਕਰਾਉਣ ਵਾਸਤੇ, ਆਪਣਾ ਜੈਂਡਰ ਚੇਂਜ ਕਰਨ ਵਾਸਤੇ ਜਦੋਂ ਪੈਸੇ ਮੰਗੇ ਜਾਂਦੇ ਨੇ, ਬਹਾਨਾ ਫੀਸ ਦਾ ਲਾਇਆ ਜਾਂਦਾ। ਘਰ ਦੇ ਸ਼ਾਇਦ ਇਹਨੂੰ ਪੈਸੇ ਦੇ ਵੀ ਦਿੰਦੇ, ਪਰ ਉਸ ਸਮੇਂ ਜਿਹੜੀ ਤਮੰਨਾ ਹੁੰਦੀ ਹੈ ਉਹ ਘਰਦਿਆਂ ਨੂੰ ਇਹਨਾਂ ਦੀਆਂ ਹਰਕਤਾਂ ਬਾਰੇ ਦੱਸ ਦਿੰਦੀ ਹੈ। ਹੁਣ ਘਰਦਿਆਂ ਨੂੰ ਸ਼ੱਕ ਹੁੰਦਾ ਹੈ, ਜਦੋਂ ਇਹ ਤੋਂ ਪੁੱਛਿਆ ਜਾਂਦਾ ਤਾਂ ਇਹਦਾ ਕਹਿਣਾ ਹੁੰਦਾ ਵੀ ਮੈਂ ਉਹਦੇ ਨਾਲ ਹੀ ਵਿਆਹ ਕਰਾਉਣਾ ਆਪਣੇ ਪਾਰਟਨਰ ਤੇ ਮੈਂ ਆਪਣਾ ਜੈਂਡਰ ਚੇਂਜ ਕਰਵਾਉਣਾ। ਜਦੋਂ ਇਹ ਗੱਲ ਪਰਿਵਾਰ ਵਾਲੇ ਸੁਣਦੇ ਨੇ, ਉਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ। ਇੱਕੋ ਇੱਕ ਲੜਕਾ ਜਿਹਨੂੰ ਇੰਨੇ ਪਿਆਰ ਨਾਲ, ਲਾਡਾਂ ਨਾਲ ਪਾਲਿਆ ਹੋਵੇ, ਤੇ ਇਹ ਗੱਲ ਜਦੋਂ ਸੁਣਦੇ ਨੇ ਉਹ ਫਿਰ ਸਖਤੀ ਅਪਣਾਉਂਦੇ ਨੇ। ਇਹਨੂੰ ਖਰਚਾ ਇਹਦਾ ਬੰਦ ਕਰ ਦਿੱਤਾ ਜਾਂਦਾ ਹੈ ਬਿਲਕੁਲ। ਇਹਨੂੰ ਇਹ ਵੀ ਕਹਿ ਦਿੱਤਾ ਜਾਂਦਾ ਵੀ ਜੇ ਤੂੰ ਐਸਾ ਕੁਝ ਕੀਤਾ ਤਾਂ ਸਾਰੀ ਜਿਹੜੀ ਪ੍ਰਾਪਰਟੀ ਹੈ ਉਹ ਤਮੰਨਾ ਦੇ ਨਾਮ ਕਰ ਦਿੱਤੀ ਜਾਏਗੀ, ਤੈਨੂੰ ਇੱਕ ਪੈਸਾ ਵੀ ਨਹੀਂ ਮਿਲਣਾ।
ਤੇ ਜਿਹੜਾ ਅਭਿਸ਼ੇਕ ਸੀ, ਉਹਨੂੰ ਖੁੱਲ੍ਹਾ ਖਰਚਾ ਮਿਲਦਾ ਸੀ। ਉਹ ਆਪਣਾ ਜਿਹੜਾ ਪਾਰਟਨਰ ਸੀ, ਉਹਦਾ ਖਰਚਾ ਵੀ ਆਪ ਕਰਦਾ ਸੀ। ਚੰਗੇ ਚੰਗੇ ਹੋਟਲਾਂ 'ਚ ਜਾ ਕੇ ਰਹਿਣਾ, ਘੁੰਮਣਾ ਫਿਰਨਾ, ਸਾਰਾ ਖਰਚਾ ਅਭਿਸ਼ੇਕ ਦਾ ਹੁੰਦਾ ਸੀ। ਹੁਣ ਜਦੋਂ ਇਹਨੂੰ ਪਤਾ ਲੱਗਦਾ ਵੀ ਸਾਰੀ ਪ੍ਰਾਪਰਟੀ ਤਮੰਨਾ ਦੇ ਨਾਮ ਕਰ ਦਿੱਤੀ ਜਾਏਗੀ, ਉਹ ਪਿਆਰ ਦੇ ਵਿੱਚ ਤਾਂ ਪਾਗਲ ਹੀ ਸੀ, ਪਰ ਆਪਣੀ ਪ੍ਰਾਪਰਟੀ ਵੀ ਨਹੀਂ ਸੀ ਛੱਡਣਾ ਚਾਹੁੰਦਾ। ਫਿਰ ਇੱਕ ਪਲੈਨਿੰਗ ਕਰਦਾ ਵੀ ਸਾਰੇ ਪਰਿਵਾਰ ਨੂੰ ਜੇ ਖਤਮ ਕਰ ਦਿੱਤਾ ਜਾਏ ਤੇ ਨਾ ਹੋਏਗਾ ਬਾਂਸ, ਨਾ ਵਜੇਗੀ ਬਾਂਸਰੀ। ਤੇ ਖਤਰਨਾਕ ਪਲਾਨਿੰਗ ਕਰਦਾ ਆਪਣੇ ਪਰਿਵਾਰ ਨੂੰ ਮਾਰਨ ਦੀ। ਤੇ ਇਹ ਆਪਣੇ ਦੋਸਤ ਜਿਹੜਾ ਹੁੰਦਾ, ਉਹਨੂੰ ਬੁਲਾਉਂਦਾ, ਹੋਟਲ ਦੇ ਵਿੱਚ ਉਹਦੀ ਰਹਿਣ ਦੀ ਅਰੇਂਜਮੈਂਟ ਕਰਦਾ ਤੇ ਘਰੋਂ ਵੀ ਚਲਾ ਜਾਂਦਾ ਹੈ ਬਿਨਾਂ ਦੱਸੇ। 25 ਤੇ 26 ਅਗਸਤ ਨੂੰ ਇਹ ਘਰੋਂ ਗਾਇਬ ਰਹਿੰਦਾ ਤੇ ਘਰਦਿਆਂ ਤੋਂ ਚੋਰੀ ਇਹ ਘਰ ਦੀ ਰੇਕੀ ਕਰਦਾ, ਪਰ ਇਹਦਾ ਦਾਅ ਨਹੀਂ ਲੱਗਦਾ, ਕਿਉਂਕਿ 25 ਅਗਸਤ ਨੂੰ ਘਰ ਦੇ ਵਿੱਚ ਮਹਿਮਾਨ ਆਏ ਹੁੰਦੇ ਨੇ। ਉਦਣ ਵੀ ਫਿਰ ਇਹਦਾ ਦਾਅ ਨਹੀਂ ਲੱਗਦਾ, ਚਲਾ ਜਾਂਦਾ ਵਾਪਸ ਫਿਰ ਹੋਟਲ ਦੇ ਵਿੱਚ। ਤੇ 26 ਨੂੰ ਵੀ ਇਹਦਾ ਦਾਅ ਨਹੀਂ ਲੱਗਦਾ, ਕਿਉਂਕਿ ਉਦਣ ਪੜੋਸੀ ਹੁੰਦੇ ਨੇ, ਉਦਣ ਫਿਰ ਇਹ ਵਾਪਸ ਚਲਾ ਜਾਂਦਾ। 2 ਦਿਨ ਪਰਿਵਾਰ ਜਿਹੜਾ ਇਹ ਬਚ ਜਾਂਦਾ। ਤੇ 27 ਅਗਸਤ ਨੂੰ ਇਹ ਘਰ ਜਾਂਦਾ। ਘਰੇ ਜਦੋਂ ਪਹੁੰਚਦਾ ਤਾਂ ਇਹ ਚੋਰੀ ਆਪਣੇ ਪਿਓ ਦੀ ਉਹੀ ਰਿਵਾਲਵਰ ਕੱਢਦਾ। ਉਹ ਰਿਵਾਲਵਰ ਇਹਦੇ ਪਿਓ ਨੇ ਇਹਨੂੰ ਹੀ ਲੈ ਕੇ ਦਿੱਤੀ ਸੀ ਤੇ ਉਹਨੇ ਇਹਨੂੰ ਚਲਾਣੀ ਵੀ ਸਿਖਾਈ ਸੀ। ਫਿਰ ਉਹ ਰਿਵਾਲਵਰ ਲੈ ਕੇ ਆਪਣੇ ਪਿਓ ਦੇ ਕਮਰੇ ਦੇ ਵਿੱਚ ਜਾਂਦਾ। ਉਹ ਲੰਮਾ ਪਿਆ ਕਿਸੇ ਨਾਲ ਗੱਲ ਕਰ ਰਿਹਾ ਹੁੰਦਾ ਫੋਨ ਤੇ। ਇਹ ਪਿੱਛੋਂ ਜਾ ਕੇ ਉਹਦੇ ਗੋਲੀ ਮਾਰਦਾ। ਦੋ ਗੋਲੀਆਂ ਮਾਰੀਆਂ ਜਾਂਦੀਆਂ ਨੇ, ਪਰ ਬਬਲੂ ਪਹਿਲਵਾਨ ਫਿਰ ਵੀ ਜਦੋਂ ਉੱਠਣ ਦੀ ਕੋਸ਼ਿਸ਼ ਕਰਦਾ, ਉਹਦੇ ਤੀਜੀ ਗੋਲੀ ਮਾਰੀ ਜਾਂਦੀ ਹੈ। ਉਸ ਤੋਂ ਬਾਅਦ ਇਹ ਉੱਪਰ ਜਾਂਦਾ, ਇਹਦੀ ਭੈਣ ਸੁੱਤੀ ਪਈ ਹੁੰਦੀ ਹੈ, ਸੁੱਤੀ ਪਈ ਦੇ ਸਿਰ ਦੇ ਵਿੱਚ ਗੋਲੀ ਮਾਰੀ ਜਾਂਦੀ ਹੈ। ਜਦੋਂ ਉੱਥੇ ਇਹਦੀ ਮਾਂ ਅੰਦਰ ਦਾਖਲ ਹੁੰਦੀ ਹੈ, ਫਿਰ ਮਾਂ ਨੂੰ ਗੋਲੀ ਮਾਰੀ ਜਾਂਦੀ ਹੈ ਤੇ ਉਸ ਤੋਂ ਬਾਅਦ ਨਾਨੀ ਦੇ ਗੋਲੀ ਮਾਰੀ ਜਾਂਦੀ ਹੈ। ਜਦੋਂ ਨਾਨੀ ਦੇ ਵੀ ਗੋਲੀ ਮਾਰਦਾ, ਉਸ ਤੋਂ ਬਾਅਦ ਨਾਨੀ ਹਿੱਲਣ ਦੀ ਕੋਸ਼ਿਸ਼ ਕਰਦੀ ਹੈ, ਉਹਦੇ ਸਿਰ ਦੇ ਵਿੱਚ ਫਿਰ ਦੂਜੀ ਗੋਲੀ ਮਾਰੀ ਜਾਂਦੀ ਹੈ। ਇਹ ਗੋਲੀਆਂ ਬਿਲਕੁਲ ਨੇੜਿਓਂ ਮਾਰੀਆਂ ਜਾਂਦੀਆਂ ਨੇ। ਹੁਣ ਉੱਤੇ ਉਹਨਾਂ ਨੂੰ ਮਾਰਨ ਤੋਂ ਬਾਅਦ ਇਹ ਲੌਕ ਲਾਉਂਦਾ ਤੇ ਚਾਬੀ ਆਪਣੇ ਕੋਲ ਰੱਖ ਲੈਂਦਾ। ਥੱਲੇ ਪਿਓ ਦੇ ਵੀ ਕਮਰੇ ਨੂੰ ਵੀ ਲੌਕ ਲਾ ਕੇ ਚਾਬੀ ਆਪਣੇ ਕੋਲ ਰੱਖ ਲੈਂਦਾ। ਉਸ ਤੋਂ ਬਾਅਦ ਇਹ ਵਾਪਸ ਹੋਟਲ ਚਲਾ ਜਾਂਦਾ। ਹੋਟਲ ਆਪਣੇ ਦੋਸਤ ਨੂੰ ਮਿਲਦਾ। ਉਸ ਤੋਂ ਬਾਅਦ ਫਿਰ ਇਹ ਫੋਨ ਦਾ ਨਾਟਕ ਤੇ ਉਸ ਤੋਂ ਬਾਅਦ ਘਰ ਆ ਕੇ ਰੋਣ ਧੋਣ ਦਾ ਨਾਟਕ ਸ਼ੁਰੂ ਕਰਦਾ। ਇਹਦਾ ਸਾਰਾ ਇਹ ਨਾਟਕ ਸ਼ੁਰੂ ਹੁੰਦਾ। ਹੁਣ ਇਹ ਸਾਰਾ ਕੁਝ ਪੁਲਿਸ ਨੂੰ ਜਦੋਂ ਪਤਾ ਲੱਗਦਾ, ਇਹਨੂੰ ਗ੍ਰਿਫਤਾਰ ਕੀਤਾ ਜਾਂਦਾ। ਫਿਰ ਇਹ ਤੋਂ ਰਿਵਾਲਵਰ ਵੀ ਬਰਾਮਦ ਕੀਤਾ ਜਾਂਦਾ ਤੇ ਉਹ ਚਾਬੀਆਂ ਵੀ ਬਰਾਮਦ ਕੀਤੀਆਂ ਜਾਂਦੀਆਂ ਨੇ। ਇਹਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ। ਫਿਰ ਇਹ ਤੋਂ ਇਹਦਾ ਰਿਮਾਂਡ ਲਿਆ ਜਾਂਦਾ ਹੈ। ਰਿਮਾਂਡ ਦੇ ਵਿੱਚ ਇਹਦੀ ਸਾਰੀ ਜਾਣਕਾਰੀ ਲਈ ਜਾਂਦੀ ਹੈ ਤੇ ਉਸ ਤੋਂ ਬਾਅਦ ਇਹਨੂੰ ਜੇਲ੍ਹ ਭੇਜਿਆ ਜਾਂਦਾ ਹੈ। ਜਿਸ ਬਬਲੂ ਪਹਿਲਵਾਨ ਨੇ ਇੰਨਾ ਕੁਝ ਕਮਾਇਆ, ਇੰਨੀ ਕਮਾਈ ਕੀਤੀ ਆਪਣੀ ਔਲਾਦ ਲਈ, ਆਪਣੀ ਔਲਾਦ ਨੂੰ ਉਹਨੇ ਇਹ ਕੋਸ਼ਿਸ਼ ਕੀਤੀ ਵੀ ਕਿਸੇ ਚੀਜ਼ ਦੀ ਕਮੀ ਨਾ ਆਵੇ। ਔਲਾਦ ਗੱਡੀਆਂ 'ਚ ਘੁੰਮੇ, ਆਪ ਉਹ ਸਕੂਟੀ ਤੇ ਘੁੰਮਦਾ ਰਿਹਾ, ਖਰਚਾ ਖੁੱਲ੍ਹਾ ਦਿੱਤਾ, ਪਰ ਉਸੇ ਔਲਾਦ ਨੇ ਪੂਰੇ ਪਰਿਵਾਰ ਦਾ ਸੱਤਿਆਨਾਸ਼ ਕੀਤਾ। ਉਹਨਾਂ ਨੂੰ ਐਸੀ ਮੌਤ ਦਿੱਤੀ ਵੀ ਬੰਦਾ ਇਹੀ ਸੋਚਦਾ ਵੀ ਐਸੀ ਔਲਾਦ ਰੱਬ ਕਿਸੇ ਨੂੰ ਨਾ ਦੇਵੇ। ਇਹ ਅੱਜ ਵੀ ਕੇਸ ਚੱਲਦਾ ਤੇ ਅਭਿਸ਼ੇਕ ਅੱਜ ਵੀ ਜੇਲ੍ਹ ਦੇ ਵਿੱਚ ਬੰਦ ਹੈ ਤੇ ਪੁਲਿਸ ਦੀ ਇਹ ਵੀ ਇਨਵੈਸਟੀਗੇਸ਼ਨ ਚੱਲਦੀ ਹੈ ਵੀ ਇਹਦੇ ਨਾਲ ਕੋਈ ਹੋਰ ਵੀ ਸ਼ਾਮਲ ਸੀ ਜਾਂ ਇਹ ਇਕੱਲਾ ਸੀ। ਜਦੋਂ ਆਪਣੀਆਂ ਭਾਵਨਾਵਾਂ ਆਪਣੇ ਦਿਮਾਗ ਤੇ ਹਾਵੀ ਹੋ ਜਾਣ, ਉਦੋਂ ਬਰਬਾਦੀ ਆਉਂਦੀ ਹੈ ਤੇ ਉਹੀ ਸਾਰਾ ਕੁਝ ਇੱਥੇ ਹੋਇਆ।
ਆਪਣੀ ਵੀ ਜ਼ਿੰਦਗੀ ਬਰਬਾਦ ਕੀਤੀ, ਜੇਲ੍ਹ ਦੇ ਵਿੱਚ ਗਿਆ ਤੇ ਪੂਰੇ ਪਰਿਵਾਰ ਨੂੰ ਵੀ ਇਸ ਮੌਤ ਦੇ ਘਾਟ ਉਤਾਰਿਆ। ਆਪਣੀਆਂ ਭਾਵਨਾਵਾਂ ਤੇ ਕੰਟਰੋਲ ਰੱਖੀਏ ਤੇ ਆਪਾਂ ਬਹੁਤ ਵੱਡੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਹਮੇਸ਼ਾ ਜਿਹੜੇ ਰਿਸ਼ਤੇ ਤੁਹਾਡੇ ਨਾਲ ਜੁੜੇ ਨੇ, ਮਾਂ-ਬਾਪ, ਪਤੀ ਪਤਨੀ, ਭੈਣ ਭਰਾ, ਉਹ ਰਿਸ਼ਤਿਆਂ ਦੀ ਕਦਰ ਕਰੋ। ਉਹਨਾਂ ਦੀ ਕਦਰ ਕਰੋਗੇ, ਹਮੇਸ਼ਾ ਜ਼ਿੰਦਗੀ ਦੇ ਵਿੱਚ ਖੁਸ਼ ਰਹੋਗੇ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।